ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਇੱਧਰ ਆਪਾਂ ਦੇਖੀਏ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਸਾਡੀ ਲਾਈਟ ਨਹੀਂ ਸਹੀ ਪੈ ਰਹੀ। ਲਓ ਜੀ, ਅਸੀਂ ਚੱਲੇ ਹਾਂ ਅੱਜ ਤੀਆਂ ਤੇ। ਇਹ ਆ ਮੇਰੀ ਛੋਟੀ ਭੈਣ ਤੇ ਮੈਂ ਆ ਇਹਦੀ ਵੱਡੀ ਭੈਣ, ਤੇ ਤਿਆਰੀ ਤੁਰੀ ਕਰਕੇ ਅਸੀਂ ਚੱਲੇ ਹੈਗੇ ਆ ਹੁਣ ਤੀਆਂ ਤੇ। ਤੁਹਾਨੂੰ ਤੀਆਂ ਤੇ ਮਿਲਦੇ ਆ ਜਾ ਕੇ ਫਿਰ, ਨਾਲੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਤੀਆਂ ਦਿਖਾਵਾਂਗੇ। ਚਲੋ, ਓਕੇ, ਬਾਏ।
ਠੀਕ ਹੈ ਮਾਸੀ ਜੀ, ਬਾਏ ਬਾਏ।
ਚਲੋ, ਖੜੇ ਆ। ਮਾਸੀ ਜੀ ਦੇਖਣਗੇ ਰਾਣੋ ਦਾ ਨਵਾਂ ਸੂਟ।
ਸਹੁਰੇ ਦੀ ਜਾਈਏ ਕਦੇ ਪਰੌਣੀ ਆ ਨੀ, ਸਹੁਰੇ ਦੀ ਜਾਈਏ ਕਦੇ ਪਰੌਣੀ ਆ।
ਮਾਸੀ ਜੀ ਦਾ ਨਾਮ ਲਿਆ ਸੀ ਵਲੌਗ 'ਚ, ਪਰ ਉਹ ਹਜੇ ਵਲੌਗ ਹੀ ਨਹੀਂ ਬਣਾਇਆ।
ਅੱਛਾ। ਨੀਆਂ ਜ਼ੋਰ ਲੱਗੀਆਂ। ਆ ਫੋਨ ਤੁਹਾਡਾ ਭਲਾ ਆ ਰਿਹਾ, ਪਤਾ ਨਹੀਂ ਕਿਹਦਾ। ਸ਼ਿੰਗਾਰ ਕੁੜੀਓ, ਤੁਹਾਡੀ ਨਾਨਕ ਵੱਡੀ ਪਰਜਾਈ ਤੇ ਸ਼ਿੰਗਾਰ ਕੁੜੀਓ। ਆਪੇ ਆ ਆਣ ਕੇ ਹੱਥ ਹੋ ਗਿਆ ਪਰਾਂ, ਉੱਡਿਆ ਨਾ ਜਾਵੇ ਨੀ, ਹੋ ਗਿਆ ਪਰਾਂ ਕੀ ਹੋ ਗਿਆ ਪਰਾਂ, ਉੱਡਿਆ ਨਾ ਜਾਵੇ, ਹੋ ਗਿਆ ਪਰਾਂ, ਉੱਡਿਆ ਨਾ ਜਾਵੇ। ਅੱਡੀਆਂ ਵੇਚ ਵੱਡੇ ਨੇ ਲੜਾ ਕੇ ਛੱਡੀਆਂ, ਵੇਚ ਵੱਡੇ ਨੇ ਲੜਾ ਕੇ ਛੱਡੀਆਂ, ਵੇਚ ਵੱਡੇ ਨੇ ਲੜਾ ਕੇ ਛੱਡੀਆਂ ਵੇ। ਕਾਲੇ ਜੁਗ ਆ ਗਿਆ ਕੁੜੀ ਨੱਚਦੀ, ਕਾਲੇ ਜੁਗ ਆ ਗਿਆ ਕੁੜੀ ਕਿੱਥੇ ਅੱਜ ਨੱਚਦੀ, ਕਾਲੇ
ਨੱਚ ਲੈਣਗੇ ਦੂਜੇ ਦੇ ਬੱਚੇ, ਕੁੜੀਆਂ ਦੇ ਨੱਚ ਲੈਣਗੇ।
ਬੇਬੇ ਨੱਚਦੀ ਸੀ, ਬਾਬੇ ਨੂੰ ਚੜ ਗਿਆ ਚਾਅ। ਬੇਬੇ ਨੱਚਦੀ ਸੀ, ਬਾਬੇ ਨੂੰ ਚੜ ਗਿਆ ਚਾਅ। ਬੇਬੇ ਨੱਚਦੀ ਸੀ, ਬਾਬੇ ਨੂੰ ਚੜ ਗਿਆ ਚਾਅ। ਬੇਬੇ ਨੱਚਦੀ ਬਾਬੇ ਨੂੰ ਚੜ ਗਿਆ ਚਾਅ ਨੀ ਬੇਬੇ ਨੱਚਦੀ ਸੀ, ਬਾਬੇ ਨੂੰ ਚੜ ਗਿਆ ਚਾਅ ਨੀ ਬੇਬੇ
ਜੱਟ ਨੂੰ ਚੱਲ ਛੱਡ ਦੇ।
ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਮੁੱਛਾਂ ਬਣਾ ਕੇ ਆ, ਜੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਵੇ ਤੂੰ ਖਾਣੀਆਂ ਸੇਵੀਆਂ ਮੁੱਛਾਂ ਬਣਾ ਕੇ ਆ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ, ਮੇਰਾ ਦਾਰੂ ਪੀਣਾ ਆਇਆ ਨੀ ਕੁੰਡਾ ਖੋਲੋ।
ਤੂੰ ਲੈਣਾ ਬੱਸ ਸ਼ਰਾਬੀ, ਤੈਨੂੰ ਨਾ ਤੂੰ ਕੁੰਡਾ ਸਾਧਨੀ। ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ। ਤੇਰੀ ਮਾਂ
ਆਂਟੀ ਕੋਲ
ਲੜ ਪਏ ਵੇ, ਤੇਰੀ ਮਾਂ ਤੇ ਦਰੋਗਾ ਦੋਵੇਂ ਲੜ ਪਏ ਵੇ। ਮਾਂ ਵਰਗੀਆਂ ਨੇ ਭੂਆ ਕਰਮਾਂ ਵਾਲਿਆਂ ਦੀਆਂ, ਮਾਂ ਵਰਗੀਆਂ ਨੇ ਭੂਆ ਕਰਮਾਂ ਵਾਲਿਆਂ ਦੀਆਂ, ਮਾਂ ਵਰਗੀਆਂ ਨੇ ਭੂਆ ਕਰਮਾਂ ਵਾਲਿਆਂ ਦੀਆਂ, ਮਾਂ ਵਰਗੀਆਂ ਨੇ।
ਦੀ ਬਜਾਏ ਸਾਨੂੰ ਮੂਹਰੇ ਆ।
ਖੰਡ ਤੇ ਸੋਜ ਦਾ ਪਾਣੀ ਨੱਚਦੇ ਠੁਮਕੇ ਨੂੰ, ਲੱਪ ਖੰਡ ਤੇ ਸੋਜ ਦਾ ਪਾਣੀ ਨੱਚਦੇ।
ਮੈਂ ਚੱਕ ਲੱਗ ਵੀ ਲੈ ਚੱਕ ਨੂੰ ਬਿੰਦ ਕਰਾਉਂਦਾ।
ਤੂੰ ਸੱਸ ਨੱਚੀ।
ਆਵੇ ਦੀਦੀ ਆਈ ਆ।
ਚੈਨਲ ਵਾਲੇ ਆ, ਇਹ ਚੈਨਲ ਤੇ ਪੈਣੀ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ।
ਮੁੰਦਰੀ ਦੇ ਵਿੱਚ ਹੀਰਾ, ਇਹ ਸੱਚੀ ਮੁੱਚੀ ਚੰਨ
ਵਰਗਾ ਨਾ।
ਮੈਨੂੰ ਦੇਖਣ 'ਚ ਬੜਾ ਮਜ਼ਾ ਆਉਂਦਾ, ਦੇਖਣ 'ਚ ਮਜ਼ਾ ਆਉਂਦਾ।
ਸਾਡੀ ਵੀ ਗੱਲ ਸਾਡੀ ਹਾਜ਼ਰੀ ਲੱਗ
ਲੈ ਲਈ।
ਬੈਠੇ ਨਾ ਜਾਂਦੇ ਆ।
ਆਉਣੀ ਆ।
ਵਰਗੇ
ਨਹੀਂ ਜੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ,
ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ
ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ।
ਆਨੀ ਸੁਨੱਖੀਏ ਨੂੰ ਸੱਸ ਨੱਚੀਏ, ਆਨੀ ਸੁਨੱਖੀਏ ਨੂੰ ਸੱਸ ਨੱਚੀਏ, ਆਨੀ ਸੁਨੱਖੀਏ ਨੂੰ ਸੱਸ ਨੱਚੀਏ, ਆਨੀ ਸੁਨੱਖੀਏ ਨੂੰ ਸੱਸ ਨੱਚੀਏ। ਤੈਨੂੰ ਕਰ ਦੂੰ ਰੰਡਾ ਸਾਧਨੀ ਹੋ ਜੂਗੀ, ਤੈਨੂੰ ਕਰ ਦੂੰ ਰੰਡਾ ਸਾਧਨੀ ਹੋ ਜੂਗੀ, ਤੈਨੂੰ ਕਰ ਦੂੰ
ਸਾਧਨੀ ਹੋ ਜੂਗੀ, ਤੈਨੂੰ ਗੱਭਰੂ ਰੰਨਾ ਸਾਧਨੀ ਹੋ ਜੂਗੀ, ਤੈਨੂੰ ਗੱਭਰੂ ਰੰਨਾ ਸਾਧਨੀ ਹੋ ਜੂਗੀ। ਲੰਬੀ ਵੀਹ ਤੇ ਪੱਟਾ ਕਰ ਮੇਰਾ, ਪੁੱਛਦਾ ਨਾ ਆਈ ਵੀਰ ਨਾ। ਲੰਬੀ ਵੀਹ ਤੇ ਪੱਟਾ ਕਰ ਮੇਰਾ, ਪੁੱਛਦਾ ਨਾ ਆਈ ਵੀਰ ਨਾ। ਲੰਬੀ ਵੀਹ ਤੇ ਪੱਟਾ ਕਰ ਮੇਰਾ, ਪੁੱਛਦਾ ਨਾ ਆਈ। ਆ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਆ ਵੀਰ ਮੇਰਾ
ਉੱਥੇ ਬਹਿ ਗਈ ਹਾਂ।
ਕੀ ਆਂਦੀ ਸੰਦੀਪ ਜੀ? ਸੌਣ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ, ਨੀ ਖਾ ਖਾ ਤੂੜੀ ਬਲਦ ਹਾਰ ਗਏ।
ਲਓ ਜੀ, ਮੈਂ ਆ ਗਈ ਹਾਂ ਵਾਪਸ ਤੀਆਂ ਤੋਂ। ਗਰਮੀ ਬਹੁਤ ਜ਼ਿਆਦਾ ਲੱਗੀ ਉੱਥੇ। ਵੈਸੇ ਤਾਂ ਕੂਲਰ ਵਗੈਰਾ ਲੱਗੇ ਹੋਏ ਸੀ ਬਹੁਤ ਉੱਥੇ, ਕੂਲਰ ਪੱਖੇ ਬਹੁਤ ਸੀ, ਪਰ ਫਿਰ ਵੀ ਗਰਮੀ ਹੋ ਜਾਂਦੀ ਹੈ ਜੀ ਉੱਥੇ। ਇੱਧਰ ਉੱਧਰ ਤਾਂ ਫਿਰ ਵੀ ਹੋਣਾ ਹੀ ਪੈਂਦਾ ਥੋੜ੍ਹਾ ਬਹੁਤਾ, ਹਨਾ, ਤੇ ਫਿਰ ਹੋ ਜਾਂਦੀ ਹੈ ਬਹੁਤ ਜ਼ਿਆਦਾ ਗਰਮੀ। ਪਸੀਨਾ ਬਹੁਤ ਆਇਆ, ਪਰ ਖਾਣ ਪੀਣ ਦਾ ਬਹੁਤ ਸਮਾਨ ਸੀਗਾ ਉੱਥੇ ਵਾਧੂ, ਗੋਲ ਗੱਪੇ, ਦਹੀਂ ਭੱਲੇ, ਜੂਸ, ਕੁਲਫੀਆਂ, ਫਲੂਦਾ, ਸਭ ਕੁਛ ਹੈਗਾ ਸੀਗਾ ਤੇ ਪਾਣੀ ਤਾਂ ਹੋਣਾ ਹੀ ਹੋਣਾ ਸੀਗਾ। ਸੋ ਇੰਜੋਏ ਕੀਤਾ ਬਹੁਤ ਜ਼ਿਆਦਾ ਤੇ ਤੁਸੀਂ ਵੀ ਮੈਨੂੰ ਉਮੀਦ ਹੈ ਕਿ ਇੰਜੋਏ ਕਰੋਗੇ। ਔਰ ਮੇਰੇ ਕੰਨਾਂ ਦੇ ਦੇਖੋ ਭੈਣੇ ਝੁਮਕੇ ਕਦੇ ਕਦੇ ਆਪਾਂ ਪਾ ਲਈਦੇ ਨੇ ਤੇ ਪਰ ਗਰਮੀ ਕਰਕੇ ਨਹੀਂ ਪਾਈਦੇ। ਹੁਣ ਮੈਂ ਤੁਹਾਨੂੰ ਆਪਦਾ ਪੂਰਾ ਸੂਟ ਦਿਖਾਉਣੀ ਆ ਸ਼ੀਸ਼ੇ 'ਚ। ਲਓ ਜੀ, ਦੇਖੋ ਮੇਰਾ ਸੂਟ ਤੁਸੀਂ, ਤੁਹਾਨੂੰ ਕੈਸਾ ਲੱਗਿਆ? ਠੀਕ ਹੈ। ਲਓ, ਇਹ ਹੈਗਾ ਆਪਣੇ ਇੱਕ ਫਲਾਵਰ ਇਦਾਂ ਦਾ ਪਾਇਆ ਹੋਇਆ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਾਂ। ਠੀਕ ਹੈ ਜੀ। ਤੇ ਇਹ ਹੈਗਾ ਆਪਣਾ ਕੋਟੇ ਦਾ ਟਾਈ ਐਂਡ ਡਾਈ ਦਾ ਦੁਪੱਟਾ। ਤੁਹਾਨੂੰ ਪਸੰਦ ਆਇਆ ਹੋਊਗਾ। ਦੱਸੋ ਮੈਨੂੰ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਠੀਕ ਹੈ ਜੀ। ਤੇ ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਕਰਕੇ ਆਪਾਂ ਇਹ ਵਾਲਾ ਕਾਟਨ ਦਾ ਸੂਟ ਪਾਇਆ ਸੀ ਤੇ ਕਾਟਨ ਦਾ ਹੀ ਲਿਆ ਸੀ ਦੁਪੱਟਾ। ਤੇ ਫਿਰ ਵੀ ਗਰਮੀ ਬਹੁਤ ਜ਼ਿਆਦਾ ਸੀ। ਜਦੋਂ ਗਰਮੀ ਆ ਤਾਂ ਚਾਹੇ ਕਾਟਨ ਦਾ ਪਾਈ ਜਾਓ, ਜਿਹੜਾ ਮਰਜ਼ੀ ਪਾਈ ਜਾਓ, ਫਿਰ ਉਹਦੇ 'ਚ ਤਾਂ ਗਰਮੀ ਹੀ ਲੱਗਣੀ ਹੈ, ਹਨਾ। ਤੇ ਵਲੌਗ ਤੁਹਾਨੂੰ ਮੈਨੂੰ ਲੱਗਦਾ ਹੈ ਕਿ ਵਧੀਆ ਲੱਗੂਗਾ, ਬਾਕੀ ਸਾਰੇ ਵਲੌਗਸ ਤੋਂ ਹਟ ਕੇ ਆ, ਥੋੜੀ ਜਿਹੀ ਚੇਂਜ ਹੈ।
ਤੇ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਦੱਸਦੇ ਰਹੋ ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵਲੌਗ ਲੈ ਕੇ। ਮੈਂ ਨਾ ਜਦੋਂ ਆਦੇਸ਼ ਦੇ ਪਾਪਾ ਨੂੰ ਪੁੱਛਦੀ ਹੁੰਦੀ ਸੀ ਮੇਰਾ ਸੂਟ ਦੱਸੋ ਕਿਹੋ ਜਿਹਾ, ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਲੱਗਦਾ ਜਨਾਨੀਆਂ ਦੇ ਕੱਪੜਿਆਂ ਦਾ, ਸਾਨੂੰ ਨਹੀਂ ਪਤਾ ਲੱਗਦਾ ਜਨਾਨੀਆਂ ਦੇ ਕੱਪੜਿਆਂ ਦਾ। ਤੇ ਮੈਂ ਫਿਰ ਵੀ ਕਹਿਣਾ ਦੱਸ ਦੋ, ਕਹਿੰਦੇ ਠੀਕ ਹੈ, ਸੋਹਣਾ ਲੱਗਦਾ ਹੈ, ਉਹ ਇਸ ਤਰ੍ਹਾਂ ਕਰਦੇ ਹੁੰਦੇ ਸੀ। ਤੇ ਅੱਜ ਫਿਰ ਮੈਨੂੰ ਯਾਦ ਆਈ ਉਹਨਾਂ ਦੀ। ਕਿਉਂ, ਕਿਵੇਂ ਆ? ਠੀਕ ਨਹੀਂ ਅੱਜ ਸਿਹਤਾਂ?
ਠੀਕ ਆ।
ਨਹੀਂ ਲੱਗਦੀ ਨਹੀਂ ਠੀਕ। ਮੈਂ ਤਾਂ ਨਹੀਂ ਖਾਣੀ ਰੋਟੀ,
ਜਮਾਂ ਹੀ ਨਹੀਂ ਖਾਣੀ।
ਮੇਰਾ ਨਹੀਂ ਹਜੇ ਜੀ ਕਰਦਾ।
ਠਹਿਰ ਕੇ ਭੁੱਖ ਲੱਗੂ।
ਨਹੀਂ ਲੱਗਦੀ ਮੈਨੂੰ ਭੁੱਖ।
ਠਹਿਰ ਕੇ ਲੱਗੀ ਆ।
ਮੈਂ ਨਾ ਉੱਥੇ ਦਹੀਂ ਭੱਲੇ ਖਾ ਲਏ ਤੇ ਕੁਲਫੀ ਖਾ ਲਈ ਤੇ ਹੁਣ ਜੀ ਨਹੀਂ ਕਰਦਾ। ਤੁਸੀਂ ਖਾਓ ਤੇ ਮੈਂ ਕਰ ਲਾਂ ਕੱਪੜੇ ਚੇਂਜ। ਗਰਮੀ ਬਹੁਤ ਆਈ ਵੀ ਹੈ, ਪਾਣੀ ਪੂਣੀ ਪੀਣੀ ਹੈ ਬਸ ਮੈਂ ਤਾਂ, ਮੈਂ ਨਹੀਂ ਰੋਟੀ ਖਾਣੀ ਅੱਜ। ਲਓ ਜੀ, ਮੈਨੂੰ ਅੱਜ ਬਿਲਕੁਲ ਭੁੱਖ ਨਹੀਂ ਹੈ ਕਿਉਂਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਕੀ ਕੀ ਖਾਧਾ ਆਪਾਂ ਉੱਥੇ, ਇਸ ਕਰਕੇ ਆਪਾਂ ਖਾਣਾ ਨਹੀਂ ਖਾ ਰਹੇ। ਆਪਾਂ ਹੁਣ ਕਰਦੇ ਹਾਂ ਕੱਪੜੇ ਚੇਂਜ ਤੇ ਰਿਲੈਕਸ ਕਰਦੇ ਹਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਕੰਨਾਂ ਚੋਂ ਕਾਂਟੇ ਕੂੰਟੇ ਲਾ ਦਿਆਂ ਆਪਦੇ। ਲਓ ਦੇਖ ਲਓ ਜੀ ਕੈਸੇ ਲੱਗੇ ਤੁਹਾਨੂੰ ਮੇਰੇ ਕਾਂਟੇ, ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੱਸਣਗੀਆਂ। ਬਸ ਮੈਨੂੰ ਇਹੋ ਜਿਹੀ ਆਦਤ ਹੈਗੀ ਹੈ ਲੰਬੇ ਲੰਬੇ ਪਤਲੇ ਪਤਲੇ ਪਾਉਣ ਦੀ।